ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਹਾਲ ਦੀ ਘੜੀ ਦੇ ਵਿੱਚ ਇੱਕ fraud ਹੋਇਆ, ਪੰਜ ਸਾਲਾਂ ਤੋਂ ਲਗਾਤਾਰ ਲੋਕਾਂ ਨਾਲ ਹੁੰਦਾ ਜਾ ਰਿਹਾ ਸੀਗਾ ਤੇ ਲੋਕਾਂ ਨੂੰ ਪਤਾ ਲੱਗਿਆ ਜਦੋਂ ਸਤੰਬਰ ਦੇ ਵਿੱਚ ਦਿੱਲੀ ਏਅਰਪੋਰਟ ਤੇ ਇਸ ਦਾ ਪਰਦਾਫਾਸ਼ ਹੋਇਆ। ਉਹਦੇ ਉੱਪਰ ਆਪਾਂ ਗੱਲ ਕਰਾਂਗੇ। ਵੀਡੀਓ ਵਧੀਆ ਲੱਗੂਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਗੱਲ ਕਰਦੇ ਹਾਂ ਵੀਜ਼ਾ ਫੈਕਟਰੀ ਦੀ। ਵੀਜ਼ਾ ਫੈਕਟਰੀ ਨਾਮ ਸੁਣ ਕੇ ਇੱਦਾਂ ਲੱਗਦਾ ਵਾ ਵੀ ਕਿਤੇ ਸੱਚੀ ਮੁੱਚੀ ਕੋਈ ਫੈਕਟਰੀ ਲੱਗ ਗਈ ਆ, ਜਿੱਥੇ ਕਾਫੀ ਵਰਕਰ ਕੰਮ ਕਰਦੇ ਨੇ ਤੇ ਉਹ ਵੀਜ਼ਾ ਵੇਚਣ ਦਾ, ਵੀਜ਼ਾ ਬਣਾਉਣ ਦਾ ਕੰਮ ਕਰਦੇ ਨੇ। ਬਿਲਕੁਲ ਇਹੀ ਕੰਮ ਸੀਗਾ। ਤੇ ਪਤਾ ਕਿੱਦਾਂ ਲੱਗਿਆ? ਜਦੋਂ ਸੰਦੀਪ ਨਾਮ ਦਾ ਵਿਅਕਤੀ, ਸੰਦੀਪ ਨਾਮ ਦਾ ਇੱਕ ਸਟੂਡੈਂਟ ਸੀ ਜੋ europe ਜਾਣਾ ਚਾਹੁੰਦਾ ਸੀ, ਤੇ ਜਦੋਂ ਵੀਜ਼ਾ ਵੈਰੀਫਾਈ ਹੋਇਆ ਤੇ ਮੌਜੂਦਾ police ਅਧਿਕਾਰੀ ਜੋ ਦਿੱਲੀ ਏਅਰਪੋਰਟ ਤੇ ਤੈਨਾਤ ਸੀ, ਉਹਨਾਂ ਨੇ ਦੱਸਿਆ ਵੀ ਇਹ ਵੀਜ਼ਾ ਫੇਕ ਆ। ਹੌਲੀ ਹੌਲੀ ਕਹਾਣੀ ਅੱਗੇ ਵਧੀ, ਉਹਦੇ ਤੋਂ ਹੀ ਅੱਗੇ ਬੰਦੇ ਨਿਕਲਣੇ ਸ਼ੁਰੂ ਹੋਏ। ਉਹ ਤੋਂ ਪੁੱਛਿਆ ਗਿਆ ਵੀ ਤੂੰ ਵੀਜ਼ਾ ਕਿੱਥੋਂ ਲਗਵਾਇਆ? ਫਿਰ ਇੱਕ ਨਾਮ ਆਉਂਦਾ ਇਕਵੰਜਾ ਸਾਲਾ ਵਿਅਕਤੀ ਦਾ, ਜਿਹਦਾ ਨਾਮ ਸੀਗਾ ਮਨੋਜ ਮੋਂਗਾ। ਮਨੋਜ ਮੋਂਗਾ ਸੀ ਜੋ ਇਸ ਫੈਕਟਰੀ ਦਾ ਮਾਲਕ ਸੀ, ਜੋ ਵੀਜ਼ਾ ਲਗਾਉਂਦਾ ਸੀ, ਉਹ ਵੀ ਨਕਲੀ। ਹੁਣ ਆਪਾਂ ਇਹਦੇ ਉੱਪਰ ਗੱਲ ਕਰ ਰਹੇ ਹਾਂ। ਵੀਜ਼ਾ ਫੈਕਟਰੀ ਲਗਭਗ ਪੰਜ ਸਾਲ ਪਹਿਲਾਂ ਦਿੱਲੀ ਦੇ ਵਿੱਚ ਤਿਲਕ ਨਗਰ ਦੇ ਵਿੱਚ ਸਥਾਪਿਤ ਕੀਤੀ ਗਈ। ਇਹ economics Times of india the news ਆ, ਤੁਸੀਂ ਦੇਖ ਸਕਦੇ ਹੋ, ਮੈਂ ਰਿਪੋਰਟ ਵੀ ਨਾਲ ਪੇਸ਼ ਕਰੂੰਗਾ। ਪੰਜ ਸਾਲ ਪਹਿਲਾਂ ਇਸ ਵਿਅਕਤੀ ਨੇ ਸ਼ੁਰੂ ਕੀਤਾ ਇਹਦਾ। ਇਸ ਤੋਂ ਪਹਿਲਾਂ ਜੇ ਦੇਖੀਏ ਕੀ ਕੰਮ ਕਰਦਾ ਸੀ, ਇਹ ਇੱਕ ਫਲੈਕਸ ਪ੍ਰਿੰਟਿੰਗ ਦਾ ਕੰਮ ਕਰਦਾ ਸੀ। ਜਿਹੜੇ ਆਪਾਂ ਵੱਡੇ ਵੱਡੇ ਹੋਰਡਿੰਗਸ ਦੇਖਦੇ ਹਾਂ, ਉਹਨਾਂ ਨੂੰ ਪ੍ਰਿੰਟ ਕਰਦਾ ਸੀ। ਉਹਨਾਂ ਨੂੰ ਪ੍ਰਿੰਟ ਕਰਨ ਤੋਂ ਬਾਅਦ ਇਹਦੀ ਇੱਕ ਵਿਅਕਤੀ ਦੇ ਨਾਲ ਮੁਲਾਕਾਤ ਹੁੰਦੀ ਹੈ, ਕਿਉਂਕਿ ਇਹ ਦੱਸਦਾ ਵੀ ਮੇਰਾ ਕੋਈ ਕਮਾਈ ਇੰਨੀ ਜ਼ਿਆਦਾ ਨਹੀਂ ਹੈਗੀ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਮੈਂ ਰਹਿੰਦਾ, ਮੇਰੇ ਖਰਚੇ ਨਹੀਂ ਪੂਰੇ ਹੁੰਦੇ। ਉਸ ਸਮੇਂ ਟਵਿਸਟ ਆਉਂਦਾ, ਇਹਨੂੰ ਇੱਕ ਬੰਦਾ ਮਿਲਦਾ ਵਾ ਜੈਦੀਪ ਸਿੰਘ ਨਾਮ ਦਾ, ਜੋ europe ਤੋਂ ਬਿਲੋਂਗ ਕਰਦਾ ਹੁੰਦਾ ਜਾਂ ਉੱਥੋਂ ਆਇਆ ਹੁੰਦਾ। ਉਹ ਇਹਨੂੰ ਦੱਸਦਾ ਵਾ ਵੀ ਤੂੰ ਕਿਹੜੇ ਕੰਮਾਂ 'ਚ ਪਿਆ ਹੋਇਆ, ਤੂੰ ਕਿਉਂ ਨਾ ਜਾਅਲੀ ਵੀਜ਼ਾ ਲਗਾਉਣ ਜਾਂ ਬਣਾਉਣ ਦੇ ਵਿੱਚ ਮਹਾਰਤ ਹਾਸਲ ਕਰੇ। ਇਸੇ ਤਰ੍ਹਾਂ ਇਹਨੇ ਉਹਦੀ ਗੱਲ ਸੁਣ ਕੇ ਕੰਮ ਸ਼ੁਰੂ ਕੀਤਾ। ਪਹਿਲਾਂ ਇਹਨੇ ਥੋੜ੍ਹੇ ਬਹੁਤ ਕਾਗਜ਼ ਪੱਤਰ ਬਣਾਉਣੇ ਸ਼ੁਰੂ ਕੀਤੇ, ਫਿਰ ਹੌਲੀ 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 ਕਰਦੇ ਕਰਦੇ ਇਹ ਇੱਕ ਦਿਨ ਨਕਲੀ ਵੀਜ਼ਾ ਬਣਾਉਣ ਦੇ ਵਿੱਚ ਮਾਹਿਰ ਹੋ ਗਿਆ। ਨਕਲੀ ਵੀਜ਼ਾ ਬਣਾਉਣ ਦੇ ਵਿੱਚ ਇਹਦੇ ਨਾਲ ਪੰਜ ਵਿਅਕਤੀ ਹੋਰ ਜੁੜੇ, ਜਿਹਦੇ ਵਿੱਚ ਗੌਤਮ ਮੋਂਗਾ, ਨਵੀਨ ਰਾਣਾ, ਜਸਵਿੰਦਰ ਸਿੰਘ, ਬਲਵੀਰ ਸਿੰਘ, ਆਸਿਫ ਅਲੀ ਤੇ ਹੋਰ ਵੀ ਕਈ ਲੋਕ ਸੀ ਜੋ ਇਸ ਵੀਜ਼ਾ ਫੈਕਟਰੀ ਨੂੰ ਚਲਾਉਂਦੇ ਸੀ। ਪਲੱਸ ਪੂਰੇ ਪੈਨ india ਦੇ ਵਿੱਚ ਇਹਨਾਂ ਦੇ ਲਿੰਕ ਫੈਲੇ ਹੋਣਗੇ, ਜਿਵੇਂ ਕਿ punjab 'ਚ ਵੀ ਹੋਣਗੇ, ਹੋਰ ਸਟੇਟਾਂ ਦੇ ਵਿੱਚ ਵੀ ਹੋਣਗੇ। ਇਹ WhatsApp, Telegram ਤੇ ਹੋਰ ਜਿਹੜੀਆਂ ਸੋਸ਼ਲ ਮੀਡੀਆ ਐਪਸ ਨੇ, ਉਹਨਾਂ ਦੇ ਥਰੂ ਆਪਣਾ ਕੰਮ ਕਰਦੇ ਸੀ।
ਇਹਨਾਂ ਨੇ ਕੀ ਕੀਤਾ ਸੀ? ਹਰੇਕ ਬੰਦੇ ਨੂੰ ਗਰੰਟੀ ਦਿੰਦੇ ਸੀਗੇ ਵੀ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਦਵਾਵਾਂਗੇ, ਤੁਹਾਨੂੰ ਬਾਕੀ visas ਦਵਾਵਾਂਗੇ ਤੇ ਗਰੰਟੀ ਆ ਵੀ ਤੀਹ ਦਿਨਾਂ ਦੇ ਵਿੱਚ ਤੁਹਾਡਾ ਕੰਮ ਹੋ ਜਾਊਗਾ। ਸੋ ਇੱਦਾਂ ਦੀ ਗਰੰਟੀ ਦਿੰਦੇ ਸੀ ਤੇ ਉਸੇ ਤਰੀਕੇ ਦੇ ਨਾਲ ਇਹਨਾਂ ਨੇ ਇੱਕ ਜਿਹੜਾ ਵੀਜ਼ੇ ਦਾ ਰੇਟ ਰੱਖਿਆ ਹੋਇਆ ਸੀਗਾ, ਉਹ ਸੀਗਾ ਅੱਠ ਤੋਂ ਦਸ ਲੱਖ ਰੁਪਏ। ਪੰਜਾਂ ਸਾਲਾਂ ਦੇ ਵਿੱਚ ਅਲੱਗ-ਅਲੱਗ ਮੀਡੀਆ ਅਲੱਗ-ਅਲੱਗ ਰਿਪੋਰਟਸ ਪੇਸ਼ ਕਰ ਰਿਹਾ, ਕੋਈ ਸੌ ਕਰੋੜ ਦਾ fraud ਕਹਿ ਰਿਹਾ, ਕੋਈ ਦੋ ਸੌ ਦਾ ਕਹਿ ਰਿਹਾ, ਕੋਈ ਤਿੰਨ ਸੌ ਦਾ ਕਹਿ ਰਿਹਾ। ਆਪਾਂ ਕਹਿ ਰਹੇ ਹਾਂ ਵੀ ਸੌ ਕਰੋੜਾਂ ਦੇ ਵਿੱਚ ਜਿਹੜਾ ਵਾ ਇਹਨਾਂ ਨੇ fraud ਕੀਤਾ ਵਾ। ਦਿੱਲੀ ਏਅਰਪੋਰਟ ਦੇ ਉੱਚ ਅਧਿਕਾਰੀ ਨੇ ਦੱਸਿਆ ਵੀ ਜੋ ਇਹ ਵੀਜ਼ਾ ਫੈਕਟਰੀ ਆ, ਜੋ ਮਨੋਜ ਮੋਂਗਾ ਚਲਾ ਰਿਹਾ ਸੀ, ਲਗਭਗ ਇਹਨੇ ਦੋ ਹਜ਼ਾਰ ਜਾਅਲੀ ਵੀਜ਼ਾ ਸੀਗੇ ਜਿਹੜੇ ਉਹ ਇਸ਼ੂ ਕੀਤੇ ਸੀਗੇ। ਕਈ ਉਹਨਾਂ ਜਾਅਲੀ ਵੀਜ਼ਿਆਂ ਦੇ ਉੱਪਰ ਵਿਦੇਸ਼ ਪਹੁੰਚ ਵੀ ਗਏ ਹੋਣਗੇ, ਬਹੁਤ ਹੈਰਾਨੀ ਵਾਲੀ ਗੱਲ ਆ। ਤੇ ਪਰ ਜਦੋਂ ਫੜੇ ਗਏ, ਉਦੋਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ ਤੇ ਉਹਨਾਂ ਨੇ ਦੱਸਿਆ ਵੀ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਸੀਗੇ ਜਿਹੜੇ ਨਕਲੀ ਵੀਜ਼ਾ ਸੀਗੇ, ਜਿਹਦੀ ਕੀਮਤ ਅੱਠ ਤੋਂ ਦਸ ਲੱਖ ਰੁਪਏ ਸੀ। ਉਸ ਤੋਂ ਬਾਅਦ ਇਹ ਜਿਹੜਾ ਬੰਦਾ ਸੀ, ਇਸ ਦੇ ਕੋਲੋਂ ਯੂਵੀ ਸਕੈਨਿੰਗ ਮਸ਼ੀਨ ਮਿਲੀ, ਫਿਰ ਪ੍ਰਿੰਟਰ ਮਿਲੇ, ਤੇਈ ਰਬੜ ਸਟੈਂਪਸ ਮਿਲੀਆਂ, ਨਕਲੀ ਪਾਸਪੋਰਟ ਮਿਲੇ, ਨੇਪਾਲ ਤੇ ਹੋਰ ਦੇਸ਼ਾਂ ਦੇ ਜਿਹੜੇ ਡਾਕੂਮੈਂਟ ਸੀਗੇ ਰੈਜ਼ੀਡੈਂਸੀ ਦੇ, ਉਹ ਵੀ ਇਹਦੇ ਕੋਲੋਂ ਮਿਲੇ ਤੇ ਸਟਿੱਕਰ ਮਿਲੇ ਜਿਨ੍ਹਾਂ ਦੇ ਉੱਪਰ ਇਹ ਵੀਜ਼ਾ ਲਗਾ ਰਿਹਾ ਸੀ। ਮਹੀਨੇ ਦੇ ਵਿੱਚ ਤੀਹ ਸਟਿੱਕਰ ਬਣਾਉਂਦੇ ਸੀ ਇਹ ਤੇ ਇੱਕ ਸਟਿੱਕਰ ਨੂੰ ਜਿਹੜਾ ਕਹਿ ਰਹੇ ਨੇ ਉਹ ਵੀਹ ਮਿੰਟ ਲੱਗਦੇ ਸੀਗੇ ਤੇ ਵੀਹ ਮਿੰਟ ਲੱਗ ਕੇ ਇਸੇ ਤਰ੍ਹਾਂ ਕਿੰਨੇ ਵੀਜ਼ੇ ਬਣਾਉਂਦੇ ਸੀ। ਲੋਕਾਂ ਤੋਂ ਪੈਸੇ ਲੈ ਲੈਂਦੇ ਸੀ ਤੇ ਉਹਨਾਂ ਨੂੰ ਜੋ ਟਾਈਮ ਪੀਰੀਅਡ ਦਿੰਦੇ ਸੀ ਵੀ ਮਹੀਨੇ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਜਾਂ ਅਲੱਗ-ਅਲੱਗ ਜੋ ਕੰਟਰੀਆਂ ਦਾ ਟਾਈਮ ਆ, ਉਹਦੇ ਹਿਸਾਬ ਨਾਲ ਗਰੰਟੀ ਦੇ ਦਿੰਦੇ ਸੀਗੇ ਵੀ ਅਸੀਂ ਤੁਹਾਨੂੰ ਪੱਕਾ ਵੀਜ਼ਾ ਦੇਵਾਂਗੇ। ਸੋ ਇੰਨੇ ਵੱਡੇ ਲੈਵਲ ਦਾ fraud ਹੋ ਰਿਹਾ ਸੀ, scam ਹੋ ਰਿਹਾ ਸੀ ਤੇ ਲੋਕਾਂ ਨੂੰ ਆਪਣੇ ਵੀਜ਼ੇ ਨਹੀਂ ਸਮਝ ਲੱਗਦੀ ਸੀ। ਲੋਕਾਂ ਨੂੰ ਇਹੀ ਲੱਗਦਾ ਸੀਗਾ ਵੀ ਇਹ ਬਿਲਕੁਲ ਅਸਲੀ ਵੀਜ਼ਾ। ਮਨੋਜ ਮੋਂਗਾ ਆਪਣੇ ਬਾਰੇ ਆਪਣੇ ਕਸਟਮਰਸ ਨੂੰ ਜਿਹੜੇ ਵੀਜ਼ਾ ਲੈਣ ਆਉਂਦੇ ਸੀ, ਉਹਨਾਂ ਨੂੰ ਦੱਸਦਾ ਸੀਗਾ ਵੀ ਮੈਂ ਐਮਬੈਸੀ ਦੁਆਰਾ ਅਪੁਆਇੰਟਡ ਬੰਦਾ ਵਾਂ ਤੇ ਉੱਥੋਂ ਹੀ ਸਾਰਾ ਕੰਮ ਕਰਵਾ ਕੇ ਦਿੰਦਾ ਵਾਂ। ਸੋ ਇੱਦਾਂ ਦਾ ਜਾਲ ਵਿਛਾਇਆ ਹੋਇਆ ਸੀ ਤੇ ਇਹਦੇ ਨਾਲ ਜਿਹੜੇ ਲਿੰਕਡ agents ਸੀਗੇ, ਉਹ ਵੀ ਪੂਰੀ ਗਰੰਟੀ ਲੈਂਦੇ ਸੀਗੇ ਵੀਜ਼ਾ ਦਵਾਉਣ ਦੀ। ਸੋ ਜਦੋਂ ਫੜੇ ਗਏ ਤਾਂ ਉਦੋਂ ਸਾਰਾ ਕੁਛ ਇਹ ਪਤਾ ਚੱਲਿਆ, ਨਹੀਂ ਲੋਕਾਂ ਨੇ ਨਕਲੀ ਵੀਜ਼ੇ ਦੇ ਉੱਪਰ ਹੀ ਅੱਠ ਤੋਂ ਦਸ ਲੱਖ ਰੁਪਏ ਇਹਨਾਂ ਵਰਗੇ ਲੋਕਾਂ ਨੂੰ ਦੇ ਜਾਣੇ ਸੀ। ਜਦੋਂ ਫੜੇ ਜਾਣਾ ਸੀ ਤਾਂ ਫਿਰ ਬਾਅਦ ਵਿੱਚ ਉਹਨਾਂ ਨੇ ਪਛਤਾਉਣਾ ਸੀ ਵੀ ਸਾਡੇ ਨਾਲ ਕੀ ਹੋ ਗਿਆ। ਇਸੇ ਤਰ੍ਹਾਂ ਸੰਦੀਪ ਨਾਲ ਹੋਇਆ, ਅੱਗੇ ਅੱਗੇ ਕਹਾਣੀ ਖੁੱਲੀ ਤੇ ਉਹਨੇ ਦੱਸਿਆ। ਅੰਤ ਦੇ ਵਿੱਚ ਇਹੀ ਕਹੂੰਗਾ ਵੀ ਇੰਨੇ ਜ਼ਿਆਦਾ fraud ਹੁੰਦੇ ਨੇ, ਨਕਲੀ ਵੀਜ਼ਾ ਲੱਗਦੇ ਪਏ ਨੇ, ਨਕਲੀ ਏਅਰ ਟਿਕਟਸ ਬਣਦੀਆਂ ਪਈਆਂ ਨੇ। ਤੁਹਾਨੂੰ ਬੰਦੇ ਜਾਣਦੇ ਵੀ ਹੈ ਨਹੀਂ, ਉਹ ਵੀ ਤੁਹਾਡੇ ਵੀਜ਼ਾ ਲਗਵਾਉਣ ਨੂੰ ਤਿਆਰ ਹੋ ਜਾਂਦੇ ਨੇ ਤੇ ਆਪਾਂ ਬਿਨਾਂ ਸੋਚੇ ਸਮਝੇ ਉਹਨਾਂ ਨੂੰ ਪੈਸੇ ਹੱਥ 'ਚ ਰੱਖ ਦਿੰਦੇ ਹਾਂ, ਕਿਉਂਕਿ ਆਪਣਾ ਕਰੇਜ਼ ਹੁੰਦਾ ਬਾਹਰ ਜਾਣ ਦਾ। ਸੋ ਜਦੋਂ ਵੀ ਬਾਹਰ ਜਾਣਾ, ਸਭ ਤੋਂ ਪਹਿਲਾਂ ਆਪਣਾ ਵੀਜ਼ਾ ਵੈਰੀਫਾਈ ਕਰੋ। ਜਿੱਥੇ ਤੁਸੀਂ ਜਾ ਰਹੇ ਹੋ ਉਸ ਕਾਲਜ ਨੂੰ, ਜਾਂ ਜੇ ਘੁੰਮਣ ਜਾ ਰਹੇ ਹੋ ਹੋਟਲ ਨੂੰ ਦੇਖੋ ਵੀ ਇਹ ਉੱਥੇ ਐਗਜ਼ਿਸਟ ਕਰਦਾ ਕਿ ਨਹੀਂ ਕਰਦਾ। ਕਈ ਵਾਰੀ ਮੇਕ ਮਾਈ ਟ੍ਰਿਪ 'ਤੇ ਇੱਦਾਂ ਹੁੰਦਾ ਵਾ, ਤੁਸੀਂ ਆਪਣੇ ਹੋਟਲਸ ਵੀ ਬੁੱਕ ਕਰਵਾ ਦਿੰਦੇ ਹੋ ਸੋਸ਼ਲ ਮੀਡੀਆ ਤੋਂ, ਉੱਥੇ ਜਾ ਕੇ ਦੇਖਦੇ ਹੋ ਇੱਕ ਛੋਟਾ ਜਿਹਾ ਕਮਰਾ ਹੁੰਦਾ ਜਿਹਨੂੰ ਤਾਲਾ ਲੱਗਿਆ ਹੁੰਦਾ, ਉੱਥੇ ਪੂਰੇ ਦੀ ਪੂਰੀ ਬਿਲਡਿੰਗ ਹੀ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਇਹ ਜਿਹੜੀਆਂ ਫੋਟੋਸ ਹੁੰਦੀਆਂ ਨੇ ਕਿਸੇ ਹੋਰ ਹੋਟਲ ਦੀਆਂ ਲਗਾ ਕੇ ਤੁਹਾਨੂੰ ਨਾਮ ਗਲਤ ਲਿਖ ਕੇ ਵੀ ਸੋਸ਼ਲ ਮੀਡੀਆ ਦੇ ਉੱਪਰ ਜਾਂ ਸੋਸ਼ਲ ਜੋ ਬੁਕਿੰਗ ਐਪਸ ਆ ਉਹਨਾਂ ਦੇ ਉੱਪਰ ਦਿਖਾ ਦਿੰਦੇ ਨੇ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।